ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜਦੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਨੇੜ ਦਾ ਇਹ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ 5 ਨਾਗ ਹੈ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਗੱਭਣ ਚੈੱਕ ਪਾਸ ਹੈ। ਬੇਨਤੀ ਆ ਵੀ ਜਿਹੜੀ ਵੀ ਵਹਿੜ ਤੁਸੀਂ ਖਰੀਦਣੀ ਚਾਹੋ ਆ ਕੇ ਦੇਖਿਓ ਜੇ। ਦੂਜੀ ਗੱਲ, ਗੱਭਣ ਨੂੰ ਚੈੱਕ ਪਾਸ ਕਰਾਉਣਾ ਤੁਹਾਡਾ ਹੱਕ ਹੈ, ਤੋ ਜ਼ਰੂਰ ਕਰਵਾ ਕੇ ਲੈ ਕੇ ਜਾਇਓ। ਆਓ ਸ਼ੁਰੂਆਤ ਕਰੀਏ ਗੱਭਣ ਵਹਿੜਾਂ ਤੋਂ ਹੀ। ਇਸ ਪਾਸੇ ਤੋਂ ਜਿਹੜੀ ਵੱਡੀ ਵਹਿੜ ਇੱਥੋਂ ਸ਼ੁਰੂ ਕਰਾਂਗੇ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, 5 ਨਾਗ ਅੱਜ ਆਪਾਂ ਦਿਖਾਵਾਂਗੇ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵਹਿੜ ਹੈ, ਕਿੰਨੇ ਚਿਰ ਦੀ ਗੱਭਣ, ਦੰਦੋਂ ਕਿਵੇਂ ਹੈ?
ਬਾਈ ਦੋਂਦ ਦੇ ਦੰਦ ਚੱਕ ਦੀ, ਦੋਂਦੀ ਮੰਨ ਲੈ, ਖੀਰੀ ਮੰਨ ਲੈ। 2 ਮਹੀਨਿਆਂ ਦੀ ਆਪਣੀ ਕਰਾਈ ਵੀ ਹੈ, ਠੰਡਾ ਟੀਕਾ ਲਵਾਇਆ।
ਚੈੱਕ ਪਾਸ ਕਰਾ ਸਕਦਾ ਜਿਹਨੇ ਲੈ ਜਾਣੀ?
ਜਿਹਨੇ ਮਰਜ਼ੀ ਕਰਾਉਣੀ ਹੈ, ਜੇ ਉੱਥੇ ਗੱਡੀ ਖੜੀ ਖੜੀ ਕਰਾਉਣੀ ਉੱਥੇ ਵੀ ਕਰਾ ਸਕਦਾ।
ਰੇਟ ਕੀ ਰਹੂਗਾ?
ਰੇਟ ਇਹ ਤਿੰਨਾਂ ਦਾ ਗੱਭਣਾਂ ਦਾ 1.5 ਲੱਖ ਰੁਪਈਆ ਬਾਈ।
ਇਹਦੇ ਨਾਲ ਦੀ ਜਿਹੜੀ ਗੱਭਣ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ 3 ਮਹੀਨਿਆਂ ਦੀ ਗੱਭਣ, ਇਹ ਵੀ ਚੈੱਕ ਕਰਾਈ ਵੀ ਆਪਣੀ ਬਾਈ।
ਦੰਦੋਂ ਕਿਵੇਂ ਇਹ?
ਇਹ 4 ਦੰਦ ਆ ਬਾਈ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਗੱਭਣ?
ਇਹ ਬਾਈ ਫਾਰਮ ਚੋਂ ਲਈ ਹੈ, ਖੀਰੀ ਹੈ, 4 ਮਹੀਨਿਆਂ ਦੀ ਗੱਭਣ।
ਠੀਕ ਹੈ, ਪਹਿਲੇ ਨੰਬਰ ਵਾਲੀ ਤੋਰੀ। ਦੋਸਤੋ, 2 ਦੰਦ ਚੱਕ ਰਹੀ ਹੈ, 2 ਮਹੀਨਿਆਂ ਦੀ ਗੱਭਣ ਹੈ। ਬਾਈ ਚੈੱਕ ਪਾਸ ਕਰਾ ਕੇ ਲਿਆਇਆ, ਜਿਹਨੇ ਲਿਜਾਣੀ ਹੈ ਉਹ ਚੈੱਕ ਪਾਸ ਕਰਾ ਸਕਦਾ ਹੈ, ਉਹ ਤੁਹਾਡੀ ਹਿੰਮਤ ਹੈ। ਬਾਅਦ ਚ ਲਾਂਭਾ ਨਾ ਕਿਸੇ ਗੱਲੋਂ ਦਿਓ, ਇੱਥੋਂ ਚੈੱਕ ਕਰਵਾ ਕੇ ਲੈ ਜਾਓ। ਸੋ 2 ਦੰਦ ਗੱਭਣ ਚੈੱਕ ਪਾਸ, ਦੰਦ ਦੇਖ ਲਓ, ਠੀਕ ਹੈ, ਓਕੇ, ਕਨਫਰਮ 2 ਦੰਦ ਹੈ। 1.5 ਲੱਖ ਰੁਪਇਆ 3 ਵਹਿੜਾਂ ਹੈ, ਤਿੰਨਾਂ ਦਾ ਰੇਟ ਬਾਈ ਨੇ ਰੱਖਿਆ। ਇਹ 2 ਮਹੀਨਿਆਂ ਦੀ ਚੈੱਕ ਪਾਸ ਹੈ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ, ਚੰਗੇ ਕੱਦ ਕਾਠ ਦੀ ਗਾਂ, ਢਾਂਚਾ ਵੀਡੀਓ 'ਚੋਂ ਤੁਸੀਂ ਦੇਖ ਲਿਆ, ਬਾਕੀ ਥੋੜਾ ਤੋਰਦਿਆਂ ਭੱਜਦੀ ਹੈ, ਸੇਵਾ ਕਰਕੇ ਚੰਗੀ ਸੰਭਾਲ ਲਓਗੇ। ਇਹਦੇ ਨਾਲ ਇਹ 3 ਮਹੀਨਿਆਂ ਦੀ ਚੈੱਕ ਪਾਸ ਹੈ, ਇਹ 4 ਦੰਦ ਆ। ਕੱਲੀ ਕੱਲੀ ਵੱਛੀ ਦੀ ਕੀ ਕੀਮਤ ਰਹੂਗੀ ਉਹ ਹੈ?
ਇਹਦੇ ਵਿਖਾਉਣੇ ਬਾਈ ਦੰਦ, ਵਿਖਾਉਣੇ ਦੰਦ ਇਹਦੇ।
ਤੋਰ ਦੇ 4 ਦੰਦ ਤੋਂ ਕੋਈ। ਸੋ ਦੋਸਤੋ, ਇਹ 3 ਮਹੀਨਿਆਂ ਦੀ ਚੈੱਕ ਪਾਸ ਹੈ, ਚੈੱਕ ਪਾਸ ਤੁਸੀਂ ਕਰਾ ਸਕਦੇ ਹੋ ਇਹ, ਕਿਉਂਕਿ 2 ਮਹੀਨਿਆਂ ਦੀ ਵੀ ਚੈੱਕ ਪਾਸ ਹੋ ਜਾਂਦੀ ਹੈ, 3 ਵਾਲੀ ਤਾਂ ਹੋ ਹੀ ਜਾਣੀ ਹੁੰਦੀ ਹੈ। ਮੈਨੂਅਲ ਡਾਕਟਰ ਵੀਰ ਤੁਹਾਡਾ ਕੋਈ ਚੈੱਕ ਪਾਸ ਕਰ ਦੂਗਾ। ਇਹ
ਆ ਬਾਈ ਤੋਰ ਦਿੰਨੇ ਜੇ ਤੁਰ ਪਈ ਤਾਂ।
ਠੀਕ ਹੈ, ਭੱਜਦੀ ਹੈ।
ਭਾਈ ਦੀ ਹੈ, ਖੁੱਲੀ ਆਈ ਹੈ।
4 ਮਹੀਨਿਆਂ ਦੀ ਚੈੱਕ ਪਾਸ ਹੈ, ਦੰਦੋਂ ਖੀਰੀ ਹੈ, ਦੰਦ ਜ਼ਰੂਰ ਦੇਖ ਲੈਂਦੇ ਆਪਾਂ, ਖੀਰੀ ਕਨਫਰਮ ਹੈ, 4 ਮਹੀਨਿਆਂ ਦੀ ਚੈੱਕ ਪਾਸ।
ਸੋ ਢਾਂਚਾ ਤੁਸੀਂ ਦੇਖ ਲਓ, ਇਹ 4 ਮਹੀਨਿਆਂ ਦੀ ਚੈੱਕ ਪਾਸ ਆ। ਦੋ ਵੱਛੀਆਂ ਜ਼ਿਆਦਾ ਵੱਡੀ ਹਾਈਟ ਦੀਆਂ, ਉਹ ਜੀ ਇਹ ਵੱਛੀ ਉਮਰ 'ਚ ਵੀ ਛੋਟੀ ਹੈ, ਖੈਰ ਇਹਦੀ ਹਾਈਟ ਵੀ ਇਹਨਾਂ ਨਾਲੋਂ ਘੱਟ ਹੈ। ਇਹ ਦੋ ਵੱਛੀਆਂ ਜਿਹੜੀਆਂ ਹਜੇ ਅਸਰ ਹੈ। ਇਹ ਦੰਦੋਂ ਕਿਵੇਂ ਆ ਲਖਵੀਰ?
ਬਾਈ ਇਹ ਦੋ ਦੰਦ ਆ।
ਇਹਦਾ ਰੇਟ ਕੀ ਰਹਿਣਾ?
ਇਹ ਜੋੜੇ ਦਾ 35,000 ਰੁਪਏ ਬਾਈ।
ਜੋੜਾ 35,000 ਦਾ, ਦੋ ਦੰਦ ਹੈ ਕਨਫਰਮ, ਠੀਕ ਹੈ। ਇਹਨੂੰ ਜੇ ਕੋਈ ਵੀਰ ਨੂੰ ਲੋੜ ਲੱਗਦੀ ਹੈ ਜਾਂ ਅੰਦਰੋਂ ਚੈੱਕ ਵੀ ਕਰਾਉਣੀ ਚਾਹੋ ਕਰਾ ਸਕਦੇ ਹੋ।
ਚੈੱਕ ਕਰਾ ਲਿਆ ਆਪਣੇ
ਕੱਦ ਕਾਠ ਚੰਗਾ ਹੈ, ਬਾਕੀ ਲਿੱਸੀ ਥੋੜੀ ਹੈਗੀ ਉਹ ਤੁਹਾਡੇ ਸਾਹਮਣੇ ਹੈ। ਇਹ ਤੋਂ ਅੱਗੇ ਇਹ ਵੱਛੀ ਦੰਦੋਂ ਖੀਰੀ ਦੋਸਤੋ, ਦੰਦ ਕਨਫਰਮ, ਠੀਕ ਹੈ।
ਖੀਰੀ ਹੈ ਬਾਈ।
35,000 ਚ ਜੋੜਾ, ਇੱਕ ਦੋ ਦੰਦ ਤੇ ਇੱਕ ਖੀਰੀ, ਦੋਨੇ ਕੱਦ ਕਾਠ ਵਾਲੀਆਂ ਪਰ ਲਿੱਸੀਆਂ ਹੈਗੀਆਂ। ਦੇਖ ਸੋ ਇਹ ਪੰਜ ਨਗ ਦੋਸਤੋ ਵਿਕਾਊ ਹੈ, 1,85,000 ਡਿਮਾਂਡ ਬਣਦੀ ਹੈ। ਤਿੰਨ ਗੱਭਣ ਚੈੱਕ ਪਾਸ ਆ ਜਿਹੜੀਆਂ ਨੂੰ ਤੁਸੀਂ ਚੈੱਕ ਕਰਵਾ ਸਕਦੇ ਹੋ, ਦੋ ਅਸਰ ਵੱਛੀਆਂ, ਬਾਕੀ ਤਸੱਲੀ ਕਰ ਲਿਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।